ਅੱਜ ਕੱਲ੍ਹ ਦੇ ਲੋਕਾਂ ਬਾਰੇ ਕੀ ਕਹਿਣਾ ਤੁਹਾਡਾ? ਚੰਗੇ ਨੇ ਜਾਂ ਪਹਿਲਾਂ ਵਾਲੇ ਚੰਗੇ ਸੀਗੇ?
ਨਹੀਂ ਨਹੀਂ, ਸਾਰੇ ਚੰਗੇ ਆ।
ਵੱਧ ਪੈਸੇ ਕਮਾਉਣ ਲੱਗ ਜਾਂਦੇ ਆ, ਮਿਹਨਤ ਵੱਧ ਕਰਨ ਲੱਗ ਜਾਂਦੇ ਆ, ਸੋ ਕਈ ਸਾਡੇ ਆਪਣੇ ਹੀ ਸੜਨ ਲੱਗ ਜਾਂਦੇ ਆ ਸਾਡੇ ਤੋਂ।
ਮੈਂ ਇਹਨਾਂ ਗੱਲਾਂ ਨੂੰ ਨਾ ਬਹੁਤ ਛੋਟੀਆਂ ਸਮਝਦਾ ਕਿ ਉਹ ਜਾਣ ਕੇ ਹੀ ਆਪਣੇ ਆਪ ਤੇ ਫਰਕ ਲੈਂਦੇ ਆ। ਜੀ ਹਾਂਜੀ।
ਬਟ ਤੁਹਾਨੂੰ ਨਹੀਂ ਲੱਗਦਾ ਲੋਕਾਂ 'ਚ ਵਿਚਰਨਾ ਜ਼ਰੂਰੀ ਆ? ਮੈਂ ਆਪਣੀ ਕਲਾ ਲੋਕਾਂ ਸਾਹਮਣੇ ਰੱਖਾਂ, ਵੱਧ ਤੋਂ ਵੱਧ ਆਪਣੇ ਗਾਣੇ ਦੇਵਾਂ।
ਮੰਨ ਲਓ ਮੈਂ ਕਿਤਾਬ ਪੜ੍ਹਦਾ ਵਾਂ, ਲੋਕ ਮਨੋਰੰਜਨ ਕਰਦੇ ਆ ਕਲਾਕਾਰਾਂ ਦਾ ਗਾਣੇ ਸੁਣ ਕੇ ਜਾਂ ਇਸ ਤਰ੍ਹਾਂ ਇਹੋ ਜਿਹੀਆਂ ਵਿਦਵਾਨਾਂ ਦੀਆਂ ਲਿਖਤਾਂ ਨੂੰ ਪੜ੍ਹ ਕੇ ਗਦਗਦ ਹੋ ਜਾਂਦਾ।
ਹੂੰ ਹੂੰ ਹੂੰ
ਮੁਗਲ ਫਰੰਗੀ ਨਿਕਲ ਗਏ ਤੇ ਪਿੱਛੇ ਰਹਿ ਗਈ ਹਿੰਦ, ਤੇ ਗਾਂ ਛੱਡ ਗਏ ਧਾੜਵੀ ਤੇ ਸੂਫੀ ਛੱਡ ਗਏ ਕਿੰਗ। ਜੇ ਮੈਂ ਗਾਣਾ ਵਧੀਆ ਲਿਖ ਦਿੱਤਾ ਤੇ ਉਹਨੂੰ ਵਧੀਆ ਲੱਗਾ, ਜਾਂ ਮੈਂ ਵਧੀਆ ਵੀਡੀਓ ਬਣਾਤੀ ਉਹਨੂੰ ਵਧੀਆ ਲੱਗੀ, ਜਾਂ ਮੈਂ ਮਿਊਜ਼ਿਕ ਵਧੀਆ ਕਰ ਦਿੱਤਾ ਉਹਨੂੰ ਵਧੀਆ ਲੱਗਾ, ਉਹ ਕਈ ਵਾਰ ਲੁੱਟਿਆ ਲੁੱਟਿਆ ਮਹਿਸੂਸ ਕਰਨਗੇ।
ਹਾਂਜੀ। ਹਾਂ। ਹੂੰ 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 ਅੱਛਾ, ਮੈਨੂੰ ਇਹ ਦੱਸੋ, ਤੁਸੀਂ ਇੱਕ ਗਾਣੇ ਤੇ ਕਿੰਨੇ ਪੈਸੇ ਲੈਂਦੇ ਹੋ ਹੁਣ? ਸ਼ੁਰੂਆਤ ਕਿੱਥੋਂ ਕੀਤੀ ਸੀਗੀ?
ਮੰਗ ਲੈਣੇ, ਕਈ ਵਾਰੀ ਨਹੀਂ ਮੰਗ ਲੈਣੇ, ਮਿੱਤਰ ਯਾਰੀਆਂ ਹੋਣੀਆਂ ਜਾਂ ਕਈ ਵਾਰੀ।
ਹਾਂ। ਦਿਲਜੀਤ ਦੋਸਾਂਝ ਦੀ ਗੱਲ ਕਰਦੇ ਪਏ ਸੀਗੇ ਵੀ ਮੈਂ ਤੁਹਾਨੂੰ ਪੁੱਛ ਰਹੀ ਸੀ ਤੁਸੀਂ ਕਦੇ ਮਿਲੇ ਹੋ, ਹਨਾ?
ਹਾਂਜੀ
ਤੁਸੀਂ ਕਹਿ ਰਹੇ ਸੀ ਮੈਂ ਨਹੀਂ ਮਿਲਿਆ ਕਦੇ, ਹੈਨਾ?
ਹਾਂਜੀ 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 ਹਾਂਜੀ
ਪਰ ਤੁਹਾਨੂੰ ਵਧੀਆ ਲੱਗਦੇ ਨੇ ਉਹ?
ਹਾਂਜੀ, ਬਹੁਤ ਵਧੀਆ।
ਵਧੀਆ ਲੱਗਦੇ ਨੇ, ਹੈਨਾ?
ਹਾਂਜੀ ਹਾਂਜੀ। ਇਹ ਉਦੋਂ ਫਿਲਮ ਬਣ ਰਹੀ ਸੀ ਇੱਥੇ ਪੰਜਾਬ ਉੱਨੀ ਸੌ ਚੁਰਾਸੀ, ਉਦੋਂ ਮੇਰੀ ਗੱਲ ਹੋਈ ਇੱਕ ਦੋ ਵਾਰੀ ਉਹਨਾਂ ਨਾਲ।
ਹੂੰ ਹੂੰ
ਜ਼ਰੂਰਤਾਂ ਤੇ ਲਾਲਚ ਆਉਂਦਾ, ਉਹ ਘੱਟ ਜਾਂਦਾ ਵਾ, ਉਹ ਫਿਰ ਬੰਦਾ ਉਸ ਚੀਜ਼ ਨੂੰ ਸਮਝ ਜਾਂਦਾ ਵੀ ਇਹ ਤੇ ਨਾਸ਼ਵਾਨ ਚੀਜ਼ਾਂ ਵਾ। ਉਹ ਦਲਜੀਤ ਹੋਣੀ ਵੀ ਇਸ ਤਰ੍ਹਾਂ ਹੀ ਆ।
ਵੀਰੇ, ਜਦੋਂ ਕੁਦਰਤ ਦੀ ਗੱਲ ਆਉਂਦੀ ਆ ਤਾਂ ਕੁਦਰਤ ਨੂੰ ਤੁਸੀਂ ਕਿੰਨਾ ਕੁ ਆਨੰਦ ਮਾਣਦੇ ਹੋ? ਕੁਦਰਤ ਦੇ ਨੇੜੇ ਕਿੰਨਾ ਕੁ ਮੰਨਦੇ ਹੋ ਆਪਣੇ ਆਪ ਨੂੰ?
ਹਾਂਜੀ ਹਾਂਜੀ। ਕੁਦਰਤ ਕਈ ਵਾਰ ਸਾਨੂੰ ਬਿਆਨ ਨਹੀਂ ਕਰਨਾ ਆਉਂਦਾ, ਪਰ ਕੁਦਰਤ ਵੇਖ ਕੇ ਇੱਕਦਮ ਤੁਹਾਡੇ ਚਿਹਰੇ ਤੇ ਰੌਣਕ ਆ ਜਾਂਦੀ ਹੈ।
ਹਾਂ।
ਮੈਂ ਕਿਤੇ ਵੀ ਕੁਦਰਤ ਵੇਖਣਾ, ਮਤਲਬ ਬਹੁਤ ਲੋਕ, ਕੁਦਰਤ ਹਰ ਕਿਸੇ ਨੂੰ ਪ੍ਰਭਾਵਿਤ ਕਰਦੀ ਹੈ।
ਹਾਂ।
ਨੇਚਰ ਬਹੁਤ ਬਹੁਤ ਵੱਡੀ ਐਨਰਜੀ ਕਹਿ ਸਕਦੇ ਨੇਚਰ ਨੂੰ।
ਹੂੰ ਕਦੇ ਅ, ਤੁਸੀਂ ਜਿਵੇਂ ਇੱਦਾਂ ਖੇਤਾਂ ਦੇ ਵਿੱਚ ਆਏ ਹੋ ਤੇ ਤੁਸੀਂ ਕਿਤਾਬਾਂ ਲੈ ਕੇ ਖੇਤਾਂ ਦੇ ਵਿੱਚ ਇਕੱਲੇ ਬੈਠ ਕੇ ਪੜ੍ਹਨ ਲੱਗ ਜਾਂਦੇ ਹੋ?
ਹਾਂਜੀ।
ਹਾਂ
ਮੈਨੂੰ ਜ਼ਿਆਦਾ ਝਾਕਾ ਹੁੰਦਾ, ਮੇਰਾ ਮਨ ਹੁੰਦਾ ਕਿ ਮੈਂ ਕਿਤਾਬ ਲੈ ਕੇ ਬਵਾਂ, ਉੱਥੇ ਪੜ੍ਹਾਂ, ਅਤੇ ਜ਼ਿਆਦਾ ਮੈਨੂੰ ਇਹ ਡਰ ਹੁੰਦਾ ਕਿ ਲੋਕ ਕੀ ਕਹਿਣਗੇ, ਕੁਝ ਲੋਕ ਨਾ ਸੋਚਣ, ਲੋਕ ਹੱਸਣ ਨਾ ਜਾਂ।
ਹਾਂ ਹਾਂ। ਹੂੰ ਹੂੰ
ਅਤੇ ਮੈਂ ਪਹਿਲਾਂ ਜਦੋਂ ਮੈਂ ਬੱਸ 'ਚ ਬਹਿਣਾ ਤਾਂ ਉੱਥੇ ਹੀ ਕਾਗਜ਼ ਲੈ ਕੇ ਲਿਖਣ ਲੱਗ ਪੈਣਾ, ਲੋਕਾਂ ਨੇ ਮੇਰੇ ਵੱਲ ਵੇਖਣ ਲੱਗ ਪੈਣਾ ਵੀ ਇਹ ਕੀ ਲਿਖਣ ਡਿਆ।
ਹੂੰ
ਅਤੇ ਕਿਤੇ ਵੀ ਜਾਣਾ ਮੈਂ ਕਾਗਜ਼ ਲੈ ਕੇ ਲਿਖਣ ਲੱਗ ਪੈਣਾ, ਮੈਂ ਨਹੀਂ ਪਰਵਾਹ ਕਰਨੀ। ਅਤੇ ਮੈਂ ਇਹ ਨੋਟ ਕਰਨਾ ਵੀ ਲੋਕ ਵੇਂਹਦੇ ਆ।
ਹੂੰ
ਅਤੇ ਹੁਣ ਮੈਂ ਬੱਸ 'ਚ ਬਹਿ ਕੇ ਮੋਬਾਇਲ 'ਤੇ ਬੈਠਾ ਹੁੰਦਾ, ਮੋਬਾਇਲ 'ਤੇ ਲਿਖਣ ਲੱਗ ਪੈਂਦਾ, ਹੁਣ ਕੋਈ ਨਹੀਂ ਵੇਂਹਦਾ।
ਹੂੰ ਹੂੰ ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਇੰਨੀ ਵਿਹਲ ਹੈਗੀ ਆ ਕਿ ਉਹ ਕਿਸੇ ਵੱਲ ਵੇਖਣ? ਲੋਕੀ ਤਾਂ ਅੱਜ ਕੱਲ੍ਹ ਆਪਣੇ ਆਪ 'ਚ ਮਸ਼ਰੂਫ ਹੀ ਬਹੁਤ ਨੇ।
ਇਹ ਕੁਛ ਚੀਜ਼ਾਂ 'ਚ ਲੋਕਾਂ ਕੋਲ ਵਿਹਲ ਨਹੀਂ ਹੈਗੀ ਕਿਸੇ ਵੱਲ ਵੇਖਣ ਦੀ, ਪਰ ਕੁਝ ਚੀਜ਼ਾਂ 'ਚ ਲੋਕਾਂ ਜਿੰਨੇ ਮਰਜ਼ੀ ਰੁਝੇਵੇਂ ਹੋਣ, ਪਰ ਅਗਲੇ ਬੰਦੇ ਨੂੰ ਉਹਨਾਂ ਜ਼ਰੂਰ ਵੇਖਣਾ।
ਹਾਂ ਹਾਂ ਹਾਂ। <laughs> ਕਿਹੜੀ ਗੱਲ? ਜਿਵੇਂ ਕਿਹਾ ਲਿਖਣ ਦੀ ਗੱਲ?
ਨਹੀਂ ਨਹੀਂ, ਬਹੁਤ ਗੱਲਾਂ ਹੁੰਦੀਆਂ ਵਾ।
ਜਿਵੇਂ?
ਇਹ ਮੰਨ ਲਓ ਮੈਂ ਉੱਥੇ ਲਿਖਣ ਡਿਆ, ਉਸ ਤਰ੍ਹਾਂ ਲੋਕੀ ਨੋਰਮਲ ਕੰਮ ਕਰੀ ਜਾਣਗੇ, ਤੇ ਜਦੋਂ ਮੈਂ ਉੱਥੇ ਬੈਠਾ ਕਿਤਾਬ ਪੜ੍ਹਨਾ ਲਿਖਣਾ, ਫਿਰ ਲੋਕਾਂ ਨੇ ਵੇਖਣਾ, ਧਿਆਨ ਦੇਣਾ।
ਹਾਂ। ਹੂੰ
ਮੇਰਾ ਮਨ ਹੁੰਦਾ ਕਿ ਕੋਈ ਨਾ ਵੇਖੇ, ਲੋਕ ਆਪਦੇ ਕੰਮ 'ਚ ਰੁੱਝੇ ਹੋਣ, ਮੈਂ ਆਪਦੇ 'ਚ ਰੁੱਝਾ ਵਾਂ, ਕਿਸੇ ਨੂੰ ਕੋਈ ਨਹੀਂ, ਪਰ ਲੋਕਾਂ ਬਿਦ ਕੇ ਵੇਖਣਾ।
ਹੂੰ। ਬਿਤ ਕੇ ਦੇਖਣਾ ਹੈ ਨਾ।
ਇਹ ਕਿਤਾਬ ਇੱਕ ਪਤਾ ਕੀ ਹੁੰਦੀ ਆ, ਤੁਸੀਂ ਕਿਸੇ ਦਾ ਮਨੋਰੰਜਨ, ਹੋਰ ਕਿਸੇ ਚੀਜ਼ ਦਾ ਮਨੋਰੰਜਨ ਕਰੋਗੇ ਤੇ ਜਿਹੜੇ ਇਹ ਵੀ ਇੱਕ ਮਨੋਰੰਜਨ ਆ।
ਸ਼ਬਦ ਸ਼ਬਦ ਹਾਂਜੀ। ਹੂੰ ਹੂੰ
ਮੰਨ ਲਓ ਮੈਂ ਕਿਤਾਬ ਪੜ੍ਹਦਾ ਵਾਂ, ਲੋਕ ਮਨੋਰੰਜਨ ਕਰਦੇ ਆ ਕਲਾਕਾਰਾਂ ਦਾ ਗਾਣੇ ਸੁਣ ਕੇ ਜਾਂ ਇਸ ਤਰ੍ਹਾਂ, ਤੇ ਮੈਂ ਕਿਤਾਬ ਉਹ ਮਨੋਰੰਜਨ ਕਿਤਾਬਾਂ 'ਚ ਹੋਵੇ ਨਾ, ਮਤਲਬ ਇਹੋ ਜਿਹੀਆਂ ਵਿਦਵਾਨਾਂ ਦੀਆਂ ਲਿਖਤਾਂ ਨੂੰ ਪੜ੍ਹ ਕੇ ਗਦ ਗਦ ਹੋ ਜਾਂਦਾ।
ਹੂੰ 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 ਹੂੰ। ਹਾਂ।
ਤੇ ਜਿਵੇਂ ਕੋਈ ਸਰੋਤੇ ਕਲਾ ਗਾਣਾ ਵੇਖ ਕੇ ਸੁਣ ਕੇ ਖੁਸ਼ ਹੋ ਜਾਂਦੇ ਆ।
ਹੂੰ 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 ਇੱਕਦਮ ਖੁਸ਼ ਹੋ ਜਾਂਦੇ ਆ। ਹਾਂ।
ਤੇ ਸਭ ਤੋਂ ਜੇ ਖਾਸ ਗੱਲ ਕੀ ਹੈ, ਕਿਤਾਬ ਨਾਲ ਸਾਡਾ ਸ਼ਰੀਕਾ ਨਹੀਂ ਹੈਗਾ। ਅਸੀਂ ਕਿਸੇ ਇਨਸਾਨ ਵਿਦਵਾਨ ਨਾਲ ਵਿਚਾਰ ਵਟਾਂਦਰਾ ਕਰਾਂਗੇ, ਕਈ ਵਾਰ ਸਾਡੇ ਵਿਚਾਰ ਨਹੀਂ ਰਲਣਗੇ, ਉੱਥੇ ਖਟਕਾਸ ਪੈਦਾ ਹੋਊ, ਖਟਾਸ ਪੈਦਾ ਹੋਊਗੀ।
ਆਏ ਹਾਏ। ਹਾਂ ਹਾਂ। ਹਾਂਜੀ, ਖਟਾਸ ਪੈਦਾ ਹੁੰਦੀ, ਹਾਂਜੀ।
ਹਾਂਜੀ ਹਾਂਜੀ। ਤੇ ਉਹ ਕਿਤਾਬ ਨਾਲ ਨਹੀਂ ਹੋਣਾ ਇਸ ਤਰ੍ਹਾਂ।
ਬੜੀ ਸੋਹਣੀ ਗੱਲ ਹੈ, ਬਿਲਕੁਲ ਸਹੀ ਹੈ ਨਾ। ਕਿਤਾਬਾਂ ਨਾਲ ਸਾਡੀ ਯਾਰੀ ਬੜੀ ਪੱਕੀ ਹੁੰਦੀ ਹੈ।
ਹਾਂਜੀ ਹਾਂ ਹਾਂਜੀ, ਬਿਲਕੁਲ ਬਿਲਕੁਲ। ਤੁਸੀਂ ਕੋਈ ਵੀ ਗੁਣੀ ਪੁਰਖ ਆ, ਉਹਦੇ ਨਾਲ ਬਹੋਗੇ, ਵੇਖੋ ਕਿਸੇ ਵਿਚਾਰ ਨਹੀਂ ਰਲਦੀ, ਹੋ ਸਕਦਾ ਤੁਸੀਂ ਜ਼ਿਆਦਾ ਚਿਰ ਬਹੋਗੇ ਤੇ ਉਹਨੂੰ ਚੰਗਾ ਨਾ ਲੱਗੂਗਾ,
ਹੂੰ ਹੂੰ।
ਮਤਲਬ। ਤੇ ਪਰ ਕਿਤਾਬ ਨੇ ਜਿੰਨਾ ਤੁਸੀਂ ਮਰਜ਼ੀ ਪੜ੍ਹੀ ਜਾਓ, ਜਿੰਨਾ ਹੁਣ ਮੇਰੇ ਕੋਲੋਂ ਕੁਝ ਨਵੇਂ ਬੱਚੇ ਅੱਗੇ ਫੋਨ ਤੇ ਗੱਲਾਂ ਸੁਣਦੇ ਸਿੱਖਦੇ, ਮੈਂ ਅੱਕ ਜਾਂਦਾ ਵਾਂ ਕਈ ਵਾਰੀ।
ਅੱਛਾ ਜੀ।
ਤੇ ਜਦੋਂ ਜਦੋਂ ਸਾ ਜਿਹੜੇ ਸਾਡੇ ਤੋਂ ਵੱਡੇ ਬਜ਼ੁਰਗ ਸੀ, ਕਈ ਵਾਰ ਉਹ ਵੀ ਅੱਕ ਜਾਂਦੇ ਸੀ ਕਿ ਫੋਨ ਬੜਾ ਕਰਦਾ ਵਾ ਤੇ ਇਹ ਰੋਜ਼ ਹੀ ਆ ਜਾਂਦਾ ਵਾ।
ਹੂੰ। <laughs>
ਤੇ ਹੁਣ ਉਹ ਜਦੋਂ ਅਸੀਂ ਕਿਤਾਬਾਂ ਉਹਨਾਂ ਦੀਆਂ ਪੜ੍ਹਦੇ ਹਾਂ ਤੇ ਉਹ ਅੱਕਦੀਆਂ ਹੀ ਨਹੀਂ ਆ।
ਹੂੰ। ਤੁਸੀਂ ਸਲਾਹ ਦਿੰਦੇ ਹੋ ਬੱਚਿਆਂ ਨੂੰ ਅੱਜ ਕੱਲ੍ਹ ਦੇ ਜਿਹੜੇ ਤੁਹਾਨੂੰ ਕਾਲਸ ਕਰਦੇ ਨੇ ਜਾਂ ਤੁਹਾਡੇ ਆਪਣੇ ਬੱਚੇ ਨੇ, ਉਹਨਾਂ ਨੂੰ ਵੀ ਤੁਸੀਂ ਆਹ ਵਾਲੀ ਕਿਤਾਬ ਪੜ੍ਹੋ, ਇਹ ਵਧੀਆ ਰਹੂਗੀ ਤੁਹਾਨੂੰ, ਇਹ ਪੜ੍ਹਨ ਦੇ ਨਾਲ ਤੁਹਾਨੂੰ ਕੁਝ ਸ਼ਬਦ ਮਿਲਣਗੇ, ਤੁਸੀਂ ਜ਼ਿੰਦਗੀ 'ਚ ਅੱਗੇ ਹੋਰ ਵਧੀਆ ਕਰ ਪਾਓਗੇ?
ਮੈਂ ਇੱਕ ਸਾਰਿਆਂ ਨੂੰ ਇਹੋ ਕਹਿੰਦਾ ਕਿਤਾਬ ਪੜ੍ਹੋ, ਤੇ ਜੇ ਤੇ ਕੋਈ ਸਮਝਣ ਵਾਲਾ ਵਾ ਉਹਨੂੰ ਤੇ ਮੈਂ ਕਿਸੇ ਹੱਦ ਤੱਕ ਕਿਤਾਬਾਂ ਦੇ ਨਾਂ ਦੱਸ ਦੇਣਾ, ਤੇ ਕਈ ਇਹਨੂੰ ਨਹੀਂ ਛੇਤੀ ਸਮਝ ਲੱਗਦੀ, ਫਿਰ ਉਹਨੂੰ ਮੈਂ ਕਹਿੰਦਾ ਵੀ ਜਿਹੜੀ ਕਿਤਾਬ ਆਉਂਦੀ ਉਹ ਪੜ੍ਹ।
ਹੂੰ ਹੂੰ। ਸਮਝ ਲੱਗੇ ਨਾ ਲੱਗੇ।
ਤੇ ਕਈ ਵਾਰੀ ਉਹ ਫਿਰ ਕਹਿਣਗੇ ਕਿ ਆਹ ਕਿਹੜੀ ਪੜ੍ਹੀਏ, ਉਹ ਕਿਹੜੀ ਪੜ੍ਹੀਏ, ਤੇ ਉਹ ਮੈਨੂੰ ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਵੀ ਮੈਨੂੰ ਸਮਝ ਨਹੀਂ ਲੱਗ ਰਹੀ।
ਹੂੰ।
ਤੇ ਫਿਰ ਮੈਂ ਇਹਨੂੰ ਕਹਿੰਦਾ ਕਿ ਜਿਹੜੀ ਕਿਤਾਬ ਬਸ ਕੋਈ ਵੀ ਤੈਨੂੰ ਕਿਤਾਬ ਅਖਬਾਰ ਦਾ ਕਾਗਜ਼ ਹੀ ਮਿਲਦਾ ਉਹ ਵੀ ਪੜ੍ਹ, ਕੋਈ ਮੈਗਜ਼ੀਨ ਮਿਲਦਾ ਉਹ ਵੀ ਪੜ੍ਹ।
ਅੱਛਾ ਜੀ। ਓਕੇ।
ਹਾਂਜੀ ਹਾਂਜੀ।
ਸਾਰੀਆਂ ਕਿਤਾਬਾਂ ਪੰਜਾਬੀ 'ਚ ਹੀ ਪੜ੍ਹੀਆਂ ਤੁਸੀਂ ਜਾਂ ਹਿੰਦੀ, ਇੰਗਲਿਸ਼ 'ਚ ਵੀ?
ਹਾਂਜੀ, ਫਾਰਸੀ ਕਿਤਾਬਾਂ ਵੀ ਜਿਹੜੀਆਂ ਇਹੋ ਜਿਹੀਆਂ ਪੰਜਾਬੀ 'ਚ ਕਨਵਰਟ ਹੀ ਨਹੀਂ ਹੋਈਆਂ ਤੇ ਉਹ ਵੀ ਪੜ੍ਹਨ ਹੁੰਦਾ, ਪਰ ਆਪਾਂ ਫਾਰਸੀ ਅਜੇ ਨਹੀਂ,
ਹੂੰ ਹੂੰ
ਮਤਲਬ ਪੰਜਾਬ ਵਿੱਚ ਫਾਰਸੀ ਨਹੀਂ ਪੜ੍ਹਾਈ ਜਾਂਦੀ ਉਸ ਤਰੀਕੇ।
ਮਕਬੂਲ ਨਹੀਂ ਹੈਗੀ ਇੰਨੀ।
ਹਾਂਜੀ ਹਾਂਜੀ।
ਹੂੰ
ਤੇ ਜਿਵੇਂ ਇੰਗਲਿਸ਼ ਇੱਥੇ ਪੜ੍ਹਾਈ ਜਾਂਦੀ, ਇਸ ਤਰ੍ਹਾਂ ਹੀ ਫ- ਫਾਰਸੀ ਪੜ੍ਹਾ ਪੜ੍ਹਾਉਣੀ ਜਾਣੀ ਚਾਹੀਦੀ।
ਹੂੰ ਕਹਿੰਦੇ ਆ ਕਿ ਜਿਹੜੇ ਮੁੰਡੇ ਹੁੰਦੇ ਆ ਨਾ ਵੀਰੇ, ਉਹ ਰੋਂਦੇ ਨਹੀਂ ਆ, ਉਹ ਆਪਣੇ ਜਜ਼ਬਾਤ ਆਪਣੇ ਦਿਲਾਂ 'ਚ ਦਿਲਾਂ 'ਚ ਰੱਖ ਲੈਂਦੇ ਆ।
ਹਾਂਜੀ ਹਾਂਜੀ।
ਤੇ ਉਹ ਕਿਤੇ ਨਾ ਕਿਤੇ ਬਾਈ ਚਾਂਸ ਆਪਣੇ ਤੇ ਮਾੜਾ ਮੋਟਾ ਗੁੱਸਾ ਕੱਢ ਲਿਆ, ਹਿਰਖ ਕਰ ਲਈ, ਜਿਵੇਂ ਉਹੀ ਗੱਲ ਆ ਜਾਂਦੀ ਹੈ ਨਾ।
ਹਾਂਜੀ।
ਸੋ ਤੁਹਾਨੂੰ ਕਦੇ ਕਿਸੇ ਗੱਲ ਤੇ ਰੋਣਾ ਆਇਆ? ਕਦੇ ਏਦਾਂ ਮਹਿਸੂਸ ਹੋਇਆ ਕਿ ਨਹੀਂ ਅੱਜ ਮੇਰਾ ਰੋਣ ਦਾ ਦਿਲ ਕਰਦਾ ਪਿਆ ਪਰ ਮੈਂ ਰੋ ਨਹੀਂ ਸਕਦਾ, ਮਹਿਸੂਸ ਹੋਇਆ ਕਦੇ ਜਾਂ ਕਦੀ ਰੋਏ ਹੋ?
ਇਹ ਬਾਈ ਤੇਈ ਸਾਲ ਪਈ, ਜਦੋਂ ਬਾਈ ਤੇਈ ਸਾਲ ਦੀ ਉਮਰ ਸੀ, ਉਦੋਂ ਮਾੜੀ ਜਿਹੀ ਗੱਲ ਤੋਂ ਅੱਥਰੂ ਆ ਜਾਂਦੇ, ਤੇ ਫਿਰ ਸਮੇਂ ਸਮੇਂ ਨਾਲ ਥੋੜ੍ਹਾ ਬਹੁਤਾ ਮਨ ਉਸ ਤਰ੍ਹਾਂ ਦਾ ਹੋ ਗਿਆ, ਹੁਣ ਰੋਣਾ ਰੋਣਾ ਨਹੀਂ ਆਉਂਦਾ।
ਹੂੰ ਹੂੰ
ਤੇ ਕਈ ਜਿਹੜੇ ਅੱਥਰੂ ਕਈ ਵਾਰ ਉਸ ਤਰ੍ਹਾਂ ਆ ਜਾਂਦੇ ਆ, ਪਰ ਜਿਹੜਾ ਇੱਕ ਰੋਣਾ ਆਉਂਦਾ ਉਹ ਨਹੀਂ ਆਉਂਦਾ, ਜਿਹੜਾ ਪਹਿਲਾਂ ਆਉਂਦਾ, ਜਿਹੜਾ ਉਸ ਉਮਰ ਵਿੱਚ ਆਉਂਦਾ ਉਹ ਨਹੀਂ ਆਉਂਦਾ।
ਹੂੰ ਹੂੰ
ਤੇ ਉਸ ਤਰ੍ਹਾਂ ਆਪਾਂ ਕਈ ਵਾਰ ਕੋਈ ਸਕਰੀਨ ਵੇਖਦੇ ਹਾਂ, ਉੱਥੇ ਵੀ ਅੱਥਰੂ ਆ ਜਾਂਦੇ ਆ।
ਕੋਈ ਸੀਨ ਉੱਦਾਂ ਦਾ ਦੇਖ ਲਿਆ।
ਤੇ ਕਿਤੇ ਚਲੇ ਗਏ, ਉਹ ਕੋਈ ਮਾਹੌਲ ਵੇਖ ਲਿਆ, ਉੱਥੇ ਮਾੜਾ ਜਿਹਾ ਅੱਥਰੂ ਆ ਗਏ।
ਹੂੰ
ਤੇ ਪਰ ਜੇ ਇੱਕ ਜਿਹੜਾ ਰੋਣਾ ਸੀ ਉਹ ਨਹੀਂ ਆਉਂਦਾ ਜਿਹੜਾ ਇੱਕ ਪਹਿਲਾਂ ਆਉਂਦਾ।
ਹੂੰ ਹੂੰ ਉਹ ਉਸੇ ਟਾਈਮ 'ਚ ਰਹਿ ਗਿਆ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆਪਾਂ ਨਾ ਮੈਂ ਉਦੋਂ ਦਿਲਜੀਤ ਦੋਸਾਂਝ ਦੀ ਗੱਲ ਕਰਦੇ ਪਏ ਸੀਗੇ ਵੀ ਮੈਂ ਤੁਹਾਨੂੰ ਪੁੱਛ ਰਹੀ ਸੀ ਤੁਸੀਂ ਕਦੇ ਮਿਲੇ ਹੋ ਹਨਾ, ਤੁਸੀਂ ਕਹਿ ਰਹੇ ਸੀ ਮੈਂ ਨਹੀਂ ਮਿਲਿਆ ਕਦੇ, ਹੈਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਪਰ ਤੁਹਾਨੂੰ ਵਧੀਆ ਲੱਗਦੇ ਨੇ ਉਹ?
ਹਾਂਜੀ, ਬਹੁਤ ਵਧੀਆ।
ਵਧੀਆ ਲੱਗਦੇ ਨੇ ਹਨਾ, ਵੀ ਜਿਸ ਹਿਸਾਬ ਨਾਲ ਉਹ ਰਹਿੰਦੇ ਨੇ, ਉਹਨਾਂ ਨੂੰ ਵਧੀਆ ਲੱਗਦਾ ਨਵੇਂ ਨਵੇਂ ਲੋਕਾਂ ਨਾਲ ਮਿਲਣਾ, ਨਵੀਆਂ ਚੀਜ਼ਾਂ ਸਿੱਖਣੀਆਂ, ਹੈਨਾ?
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਕਦੇ ਗੱਲ ਹੋਈ ਉੱਦਾਂ ਤੁਹਾਡੀ ਕਿ ਨਹੀਂ, ਪਹਿਲਾਂ ਹੁੰਦੀ ਰਹੀ ਆ?
ਹਾਂਜੀ। ਇਹ ਉਦੋਂ ਫਿਲਮ ਬਣ ਰਹੀ ਸੀ ਇੱਥੇ ਪੰਜਾਬ ਉੱਨੀ ਸੌ ਚੁਰਾਸੀ, ਉਦੋਂ ਮੇਰੀ ਗੱਲ ਹੋਈ ਇੱਕ ਦੋ ਵਾਰੀ ਉਹਨਾਂ ਨਾਲ।
ਹੂੰ ਹੂੰ
ਤੇ ਗਾਣਾ ਵੀ ਉਦੋਂ ਲਿਖਣਾ ਸੀ, ਉਹ ਨਹੀਂ, ਮਤਲਬ ਲਿਖਿਆ ਸੀ ਤੇ ਉਹ ਨਹੀਂ ਫਿਲਮ 'ਚ ਆਇਆ।
ਓਕੇ।
ਤੇ ਫਿਰ ਉਹਨਾਂ ਦੇ ਆਪਣੇ ਰੁਝੇਵੇਂ, ਫਿਰ ਨੰਬਰ ਬਦਲ ਜਾਂਦੇ।
ਹੂੰ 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 ਆਰਟਿਸਟ ਲੋਕ ਹਨਾ, ਆਪਣੇ ਨੰਬਰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਮੈਂ ਜਾਣ ਮੈਂ ਚਾਹੁੰਦੀ ਹਾਂ ਕਿ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਮੈਡੀਟੇਸ਼ਨ, ਦਿਲਜੀਤ ਦੋਸਾਂਝ ਜਿਵੇਂ ਅ, ਅਕਸਰ ਹੀ ਕਹਿੰਦੇ ਹੁੰਦੇ ਕਿ ਜੇਕਰ ਮੈਂ ਕੁਝ ਸਾਲ ਪਹਿਲਾਂ ਮੈਡੀਟੇਸ਼ਨ ਕਰ ਲੈਂਦਾ ਨਾ, ਯੋਗਾ ਕਰ ਲੈਂਦਾ, ਜ਼ਿੰਦਗੀ ਹੋਰ ਜ਼ਿਆਦਾ ਸੁਖਾਲੀ ਹੋ ਜਾਣੀ ਸੀ, ਵਧੀਆ ਪਹਿਲਾਂ ਤੋਂ ਹੀ।
ਹਾਂਜੀ ਹਾਂਜੀ। ਇਹ ਬੰਦਾ ਉਹ ਫਿਰ ਉਹਦੇ ਨਾਲ ਜਿਹੜਾ ਮੈਡੀਟੇਸ਼ਨ ਆ, ਇਹ ਜਿਹੜੀ ਦਿਮਾਗ ਦੀ ਇੰਦਰੀ ਆ ਉਹ ਵਿਕਸਿਤ ਹੋ ਜਾਂਦੀ ਆ, ਤੇ ਕੁਝ ਜਿਹੜੀਆਂ ਲੋਭ ਲਾਲਸਾਵਾਂ ਤੇ ਉਹ ਥੋੜ੍ਹਾ ਜਿਹਾ ਘੱਟ ਜਾਂਦੀਆਂ, ਜੋ ਖਤਮ ਨਹੀਂ ਹੁੰਦੀਆਂ ਪਰ ਘੱਟ ਜਾਂਦੀਆਂ ਨੇ।
ਹਾਂ, ਘਟ ਜਾਂਦੀਆਂ ਨੇ, ਹੂੰ ਖਤਮ ਕੀਤਾ ਜਾ ਸਕਦਾ।
ਫਿਰ ਤੇ ਮਾੜੀਆਂ ਮਾੜੀਆਂ ਜਿਹੜੀਆਂ ਜ਼ਰੂਰਤਾਂ ਤੇ ਲਾਲਚ ਆਉਂਦਾ ਉਹ ਘੱਟ ਜਾਂਦਾ ਵਾ। ਉਹ ਫਿਰ ਬੰਦਾ ਉਸ ਚੀਜ਼ ਨੂੰ ਸਮਝ ਜਾਂਦਾ ਵੀ ਇਹ ਤੇ ਨਾਸ਼ਵਾਨ ਚੀਜ਼ਾਂ ਵਾ। ਤੇ ਉਹ ਦਿਲਜੀਤ ਹੋਣੀ ਵੀ ਇਸ ਤਰ੍ਹਾਂ ਹੀ ਆ।
ਇਹ ਯੋਗਾ ਯੋਗਾ ਕੋਈ ਇਹ ਨਹੀਂ ਆ। ਹੁਣ ਮੈਂ ਇੱਕ ਖਾਸ ਗੱਲ ਕਰਨ ਲੱਗਾ, ਉਹ ਉਹ ਪੰਜਾਬ ਦੇ ਜਿਹੜੇ ਰਿਸ਼ੀ ਹੋਏ ਆ, ਅੱਜ ਆਪਾਂ ਜਿਹੜੇ ਜਿਹਨਾਂ ਨੂੰ ਜੀਨੀਅਸ ਮਨੁੱਖ ਕਹਿ ਦਿੰਦੇ ਆ, ਉਹ ਲੋਕ ਹੋਏ ਆ।
ਹੂੰ। ਹਾਂਜੀ। ਹੂੰ। ਹਾਂਜੀ।
ਕੋਈ ਧਾਰਮਿਕ ਨਹੀਂ ਹੈਗੇ ਉਹਨਾਂ ਨੇ, ਮਤਲਬ ਇੱਕ ਤਰ੍ਹਾਂ ਦੇ ਵਿਗਿਆਨੀ, ਉਹਨਾਂ ਨੇ ਕਾਢਾਂ ਕੱਢੀਆਂ ਤੇ ਉਹਨਾਂ ਗ੍ਰੰਥ ਲਿਖ ਦਿੱਤੇ।
ਹੂੰ। ਹੂੰ। ਹੂੰ।
ਉਹ ਕਹਿ ਸਕਦੇ ਹੁਣ ਵੀ ਕਿਸੇ ਨੇ ਉਹਨੂੰ ਧਰਮ ਨਾਲ ਜੋੜਤਾ, ਕਿਸੇ ਨੇ, ਪਰ ਹੈ ਤੇ ਉਹ ਨੋਰਮਲ ਇਨਸਾਨ ਸੀ।
ਹਾਂ, ਮੈਡੀਟੇਸ਼ਨ ਦੀ ਗੱਲ ਸੀ ਕਿ ਤੁਸੀਂ ਕਿਹਾ ਨਾ, ਉਹ ਆਪਾਂ ਨੂੰ ਕਿੱਦਾਂ ਲਾਈਕ ਗੁਰੂ ਪੀਰ ਨੇ ਜਿਹੜੇ ਸਾਨੂੰ ਉਪਦੇਸ਼ ਦਿੰਦੇ ਆ, ਉਹ ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਹਨਾ?
ਹਾਂਜੀ
ਉਹਨਾਂ ਨੇ ਲਾਈਕ ਅੰਧਾ ਧੁੰਦ ਵਿਸ਼ਵਾਸ ਕਰਨ ਲਈ ਕੁਛ ਨਹੀਂ ਕਿਹਾ ਸੀਗਾ, ਉਹਨਾਂ ਨੇ ਕਿਹਾ ਸੀ ਚੰਗੇ ਇਨਸਾਨ ਬਣੋ, ਚੰਗੀ ਸਿਹਤ ਵੱਲ ਜਾਓ, ਹੈ ਨਾ?
ਹਾਂਜੀ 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 ਬਿਲਕੁਲ ਬਿਲਕੁਲ।
ਹੂੰ। ਮੰਨਦੇ ਹੋ ਇਸ ਚੀਜ਼ ਨੂੰ?
ਹਾਂਜੀ ਹਾਂਜੀ। ਮੈਡੀਟੇਸ਼ਨ ਵੀ ਨਾਮ ਜਪਣਾ, ਇਹ ਇਹ ਵੀ ਇਹਦਾ ਰੂਪ ਆ।
ਹੂੰ। ਕੀ ਕੀ ਚੀਜ਼ ਨੇ ਖਰਾਬ ਕੀਤਾ ਸਾਨੂੰ, ਤੁਹਾਨੂੰ ਕੀ ਲੱਗਦਾ ਕਿਹੜੀ ਚੀਜ਼ ਨੇ ਖਰਾਬ ਕੀਤਾ? ਕਿ ਕਿਹੜੇ ਰਸਤੇ ਤੇ ਲੋਕੀ ਜਾ ਰਹੇ ਨੇ, ਕੀ ਕਰਦੇ ਪਏ ਨੇ, ਤੁਹਾਨੂੰ ਕੀ ਲੱਗਦਾ?
ਇਹ ਸਾ ਸਾਡੇ ਸੈਲਫਿਸ਼ ਸੁਭਾਅ ਨੇ, ਸਾਡੀਆਂ ਜ਼ਰੂਰਤਾਂ ਨੇ ਵਿੱਚੋਂ ਨਵੇਂ ਨਵੇਂ ਮਤਲਬ ਰਾਹ ਕੱਢੇ ਤੇ ਅਸੀਂ ਸੰਸਾਰ ਨੂੰ ਵਧੀਆ ਨਹੀਂ ਹੋਣ ਦਿੱਤਾ।
ਹੂੰ। ਹੂੰ। ਪਰ ਸੰਸਾਰ ਤੁਹਾਨੂੰ ਨਹੀਂ ਲੱਗਦਾ ਆਪਣੀ ਜਗ੍ਹਾ ਤੇ ਸਹੀ ਹੈ ਜਿੱਥੇ ਚੱਲਦਾ ਪਿਆ? ਕਿਉਂਕਿ ਅੱਜ ਕੱਲ੍ਹ ਹਰ ਕੋਈ ਚਾਹੁੰਦਾ ਹੈ ਕਿ ਉਹ ਆਪਣੇ ਤਰੀਕੇ ਨਾਲ ਜੀਵੇ ਐਂਡ ਜੋ ਚਾਹੁੰਦੇ ਨੇ ਉਹ ਕਰਨ।
ਨਹੀਂ ਆ, ਜਿਹੜਾ ਆਪਦੇ ਤਰੀਕੇ ਨਾਲ ਜੀਣਾ ਇਹ ਹੋਰ ਗੱਲ ਹੁੰਦੀ ਹੈ।
ਹੂੰ। ਹੂੰ।
ਇੱਕ ਹੁੰਦਾ ਆਪਦੇ ਲਈ ਜੀਣ ਲਈ ਆਸੇ-ਪਾਸੇ ਦਾ ਨੁਕਸਾਨ ਕਰਨਾ, ਆਪਦਾ ਆਪਦੇ ਵਾਸਤੇ ਕਿਸੇ ਦਾ ਨੁਕਸਾਨ ਕਰਨਾ, ਇਹ ਨਹੀਂ ਸਹੀ ਹੁੰਦਾ।
ਹੂੰ। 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 ਤੁਹਾਡੇ ਹੱਥੋਂ ਕਦੇ ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ?
ਇਹ ਤਾਂ ਮੈਂ ਕਹਿ ਨਹੀਂ ਸਕਦਾ ਕਿ ਨਹੀਂ ਹੋਇਆ, ਪਰ ਮੇਰੇ ਇਹ ਜ਼ਰੂਰ ਮੇਰੇ ਅੰਦਰ ਡਰ ਹੁੰਦਾ ਕਿ ਮੇਰੇ ਕਾਰਨ ਕਿਸੇ ਦਾ ਨੁਕਸਾਨ ਨਾ ਹੋਵੇ।
ਹਾਂ। ਹਾਂ। ਹਾਂਜੀ ਹਾਂਜੀ, ਤੁਹਾਡੇ ਹੱਥੋਂ ਕਿਸੇ ਦਾ ਨੁਕਸਾਨ ਨਾ ਹੋਵੇ ਹੈ।
ਹਾਂਜੀ ਹਾਂਜੀ। ਮੈਂ ਗਾਣਿਆਂ ਬਾਰੇ ਵੀ ਮੈਂ ਅੱਗੇ ਵੀ ਖਰੇ ਇੰਟਰਵਿਊ 'ਚ ਕਿਹਾ ਕਿ ਮੈਨੂੰ ਕਿਸੇ ਨੇ ਪੈਸੇ ਭਰੇ ਆ, ਮੇਰੇ ਹਮੇਸ਼ਾ ਮੇਰੇ ਅੰਦਰ ਹੁੰਦਾ ਕਿ ਜਿੰਨੀ ਪੇਮੈਂਟ ਦਿੱਤੀ ਉਹਦਾ ਨੁਕਸਾਨ ਨਾ ਹੋਵੇ।
ਹੂੰ। ਹੂੰ।
ਅਤੇ ਬਹੁਤੇ ਮੈਂ ਲੋਕ ਵੇ ਨਾ, ਅਸੀਂ ਵੀ ਗਾਣੇ ਬਣਵਾਉਣੇ ਆ ਜਾਂ ਕੰਮ ਕਰਾਉਂਦੇ ਆ, ਪਰ ਲੋਕ ਇੰਡਸਟਰੀ ਵਿੱਚ ਇਸ ਚੀਜ਼ ਦੀ ਪਰਵਾਹ ਨਹੀਂ ਕਰਦੇ ਕਿ ਜਿੰਨੇ ਪੈਸੇ ਭਰੇ ਆ ਉਹਦੇ ਦਿਮਾਗ 'ਚ ਇਹ ਨਾ ਹੋਵੇ ਕਿ ਪਛਤਾਵੇ ਨਾ।
ਹੂੰ।
ਜਦੋਂ ਤੁਹਾਨੂੰ ਅਗਲਾ ਪੈਸੇ ਤੇ ਤੁਹਾਡੇ ਤੋਂ ਤੁਸੀਂ ਲੈ ਲਏ ਉਹ ਤੋਂ, ਪਰ ਜਦੋਂ ਉਹ ਇਹ ਕਹਿ ਗਿਆ, ਜਦੋਂ ਬੰਦਾ ਪਛਤਾਵੇ, ਉਹ ਸਭ ਤੋਂ ਮਾੜੀ ਗੱਲ ਹੁੰਦੀ ਆ।
ਹੂੰ। ਤੇ ਪੈਸੇ ਫਲਦੇ ਵੀ ਨਹੀਂ, ਹੈ ਨਾ?
ਹਾਂਜੀ ਹਾਂਜੀ। ਫਲਣ ਚਾਹੇ ਨਾ ਫਲਣ, ਇਸ ਚੀਜ਼ ਦਾ ਤਾਂ ਮੈਂ ਕਹਿ ਨਹੀਂ ਸਕਦਾ, ਪਰ ਜਿਹੜਾ ਕਿ ਪਛਤਾਵਾ ਕਿ ਯਾਰ ਮੈਂ ਕਾਹਨੂੰ ਇਹਦੇ ਕੋਲ ਚਲੇ ਗਿਆ, ਇਹ ਨਹੀਂ ਹੋਣਾ ਚਾਹੀਦਾ।
ਹੂੰ। ਹੂੰ। ਅੱਗੇ ਤੋਂ ਉਹਨੇ ਆਉਣਾ ਵੀ ਨਹੀਂ ਫਿਰ।
ਹਾਂਜੀ ਹਾਂਜੀ ਬਿਲਕੁਲ। ਮੇਰੇ ਅੰਦਰ ਇਹ ਚੀਜ਼ ਬੜੀ ਹੁੰਦੀ ਕਿ ਪਛਤਾਵੇ ਨਾ ਅਗਲਾ, ਤੇ ਮੈਂ ਹਰ ਤਰੀਕੇ ਨਾਲ ਕੋਸ਼ਿਸ਼ ਕਰਾਂ ਕਿ ਇਹਨੂੰ ਲੱਗੇ ਕਿ ਹਾਂ ਮੈਂ ਜਿਸ ਤਰ੍ਹਾਂ ਕਿਹਾ ਇਹਨੇ ਉਸੇ ਤਰ੍ਹਾਂ ਕੰਮ ਕੀਤਾ।
ਠੀਕ ਹੈ।
ਤੇ ਇੰਡਸਟਰੀ ਵਿੱਚ ਇਸ ਤਰ੍ਹਾਂ ਨਹੀਂ ਹੈਗਾ, ਉਸੇ ਵੇਲੇ ਕਾਹਲੇ ਪੈਣ ਲੱਗ ਪੈਂਦੇ ਇੰਡਸਟਰੀ ਵਿੱਚ ਲੋਕ।
ਕਿ ਇੰਡਸਟਰੀ 'ਚ ਵੀ ਸਾਨੂੰ ਦੇ ਦਿਓ ਗਾਣਾ, ਕਰ ਲਈਏ।
ਹਾਂਜੀ। ਨਹੀਂ ਨਹੀਂ, ਗਾਣੇ ਨਹੀਂ, ਜਿਹੜੇ ਗਾਣੇ ਬਣਾਉਣ ਦੀ ਗੱਲ ਕਰਦਾ, ਭਾਵੇਂ ਕੋਈ ਵੀਡੀਓ ਵਾਲਾ ਵਾ, ਮਿਊਜ਼ਿਕ ਵਾਲਾ ਵਾ, ਇਹ ਗਾਉਣ ਵਾਲਾ, ਕਿਸੇ ਵੀ ਤਰ੍ਹਾਂ ਦਾ ਗਾਣਾ ਲਿਖਣ ਵਾਲਾ, ਸਭ ਇੱਕੋ ਜਿਹੇ ਹੀ ਆ।
ਹੂੰ ਹੂੰ।
ਗਾਉਣ ਵਾਲਾ ਹੋ ਗਿਆ, ਵੀਡੀਓ ਵਾਲਾ ਹੋ ਗਿਆ, ਗਾਣਾ ਲਿਖਣ ਵਾਲਾ ਹੋ ਗਿਆ, ਇਹ ਸਾਰੇ ਇੱਕ ਮਤਲਬ ਇਹ ਮਤਲਬ ਇਹਨੂੰ ਜ- ਜਿਹੜੇ ਮੈਂ ਇਹ ਵੀ ਇੰਡਸਟਰੀ ਦੇ ਵਿੱਚ ਲੋਕ ਵੇਖੇ ਆ ਕਿ ਮੰਨ ਲਓ ਜੇ ਮੈਂ ਗਾਣਾ ਵਧੀਆ ਲਿਖ ਦਿੱਤਾ ਤੇ ਉਹਨੂੰ ਵਧੀਆ ਲੱਗਾ, ਜਾਂ ਮੈਂ ਵਧੀਆ ਵੀਡੀਓ ਬਣਾਤੀ ਉਹਨੂੰ ਵਧੀਆ ਲੱਗੀ, ਜਾਂ ਮੈਂ ਮਿਊਜ਼ਿਕ ਵਧੀਆ ਕਰ ਦਿੱਤਾ ਉਹਨੂੰ ਵਧੀਆ ਲੱਗਾ, ਉਹ ਕਈ ਵਾਰ ਲੁੱਟਿਆ ਲੁੱਟਿਆ ਮਹਿਸੂਸ ਕਰਨਗੇ।
ਹੂੰ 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 ਹਾਂਜੀ। ਹਾਂ। ਹੂੰ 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 ਅੱਛਾ, ਪਰ ਮੈਂ ਇੱਕ ਗੱਲ ਕਹਿਣਾ ਚਾਹੂੰਗੀ, ਲਾਈਕ ਆਪਾਂ ਇੰਟਰਵਿਊ ਬਹੁਤ ਲੰਬੀ ਚੱਲ ਜਾਣੀ ਆ।
ਹਾਂ
ਮੈਂ ਚਾਹੁੰਦੀ ਹਾਂ ਕਿ ਤੁਸੀਂ ਸਟੇਜ ਤੇ ਜਾਓ, ਅੱਖਾਂ 'ਚ ਅੱਖ ਪਾ ਕੇ ਗੱਲ ਕਰੋ, ਜੋ ਤੁਸੀਂ ਸੁਣਾਉਣਾ ਚਾਹੁੰਦੇ ਹੋ, ਜੋ ਕਹਿਣਾ ਚਾਹੁੰਦੇ ਹੋ, ਕਿਉਂਕਿ ਜੋ ਤੁਹਾਡੀ ਵਿਚਾਰਧਾਰਾ ਆ, ਤੁਸੀਂ ਕਹਿਣਾ ਕਿ ਮੈਂ ਚਾਹੁੰਦਾ ਆ ਕਿ ਮੈਂ ਸਟੇਜ ਤੇ ਖੜ੍ਹ ਕੇ ਅੱਖਾਂ 'ਚ ਅੱਖ ਪਾ ਕੇ ਗੱਲ ਕਰਾਂ ਤੇ ਮੈਂ ਜੋ ਫੀਲ ਕਰਦਾ ਮੈਂ ਉਹ ਦੱਸ ਸਕਾਂ।
ਹਾਂ ਹਾਂਜੀ ਹਾਂਜੀ
ਪਰ ਉਹਦੇ ਲਈ ਤੁਸੀਂ ਇੱਕ ਪ੍ਰੋਮਿਸ ਕਰੋ, ਵਾਅਦਾ ਕਰੋ ਕਿ ਤੁਸੀਂ ਜਿਵੇਂ ਤੁਹਾਨੂੰ ਲੱਗਦਾ ਨਾ ਕਿ ਤੁਹਾਨੂੰ ਚਾਰ ਲੋਕ ਦੇਖਣਗੇ ਜੇ ਕਿ ਮੈਂ ਉੱਥੇ ਬੈਠਾ ਪੜ੍ਹਦਾ ਪਿਆ, ਤਾਂ ਤੁਸੀਂ ਉੱਥੇ ਬਹਿ ਕੇ ਪੜ੍ਹੋ, ਹੈ ਨਾ?
ਹਾਂਜੀ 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 ਹਾਂਜੀ
ਉਹ ਵੀ ਪੜ੍ਹਨਾ ਜ਼ਰੂਰੀ ਆ ਲੋਕਾਂ ਦੇ ਬਾਰੇ ਛੱਡ ਕੇ।
ਹਾਂਜੀ ਹਾਂਜੀ। ਇਹ ਜਿਹੜਾ ਇਹ ਇੱਕ ਜਿਹੜਾ ਇੱਕ ਸੰਗ ਵਾਲਾ ਸੁਭਾਅ ਵਾ, ਤੇ ਇਹ ਕਈ ਵਾਰੀ ਨਹੀਂ,
ਹਾਂ, ਪਰ ਇਹਨੂੰ ਤੋੜੋ ਤੁਸੀਂ ਨਾ।
ਇਹ ਤੁਹਾਨੂੰ ਸਮਾਜ ਵਿੱਚ ਪੜ੍ਹਨ ਨਹੀਂ ਦਿੰਦਾ।
ਹੂੰ ਹਾਂਜੀ।
ਤੇ ਜਿਹੜਾ ਇਹ ਪੱਤਰਕਾਰੀ ਵੀ ਬਹੁਤ ਮੁਸ਼ਕਲ ਆ ਕਿ ਪੱਤਰਕਾਰਾਂ ਦੇ ਸਵਾਲ ਜਿਹੜੇ ਹੁੰਦੇ ਆ, ਮੈਨੂੰ ਲੱਗਦਾ ਕਿ ਇਹਨਾਂ ਨਾਲ ਤੁਸੀਂ ਨਹੀਂ ਨਜਿੱਠ ਸਕਦੇ ਕਿ ਕਿਤੇ ਅਸੀਂ ਅਹ, ਕ- ਕੁਛ ਗੱਲ ਕਹਿ ਦਿੰਦੇ ਹਾਂ, ਕਿਤੇ ਕੁਛ ਕਹਿ ਦਿੰਦੇ ਹਾਂ, ਸਾਡੀਆਂ ਆਪਦੀਆਂ ਗੱਲਾਂ ਨਹੀਂ ਸਾਡੇ ਨਾਲ ਮੈਚ ਨਹੀਂ ਕਰਦੀਆਂ।
ਹੂੰ ਜੀ। ਹੂੰ ਹਾਂ।
ਤੇ ਨਾ ਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਅਸੀਂ ਅਹ, ਮਤਲਬ ਸੱਭਿਆਚਾਰ ਚਾਰ ਲਿਖ ਰਹੇ ਹਾਂ ਜਾਂ ਅਹ, ਵਿਦਵਾਨ ਹਾਂ, ਪੜ੍ਹ ਲਿਖ ਰਹੇ ਹਾਂ, ਲੋਕਾਂ ਨੂੰ ਪ੍ਰੇਰਨਾ ਦੇ ਰਹੇ ਹਾਂ।
ਹੂੰ
ਜੇ ਇਹ ਵੀ ਇਹ ਵੀ ਗੱਲਾਂ ਅਸੀਂ ਜ਼ਿਆਦੀਆਂ ਕਰਾਂਗੇ, ਇਹਨਾਂ ਦੀ ਵੀ ਕੋਈ ਵੈਲਿਊ ਨਹੀਂ ਰਹਿ ਜਾਂਦੀ।
ਹੂੰ
ਤੇ ਜੇ ਅਸੀਂ ਜ਼ਿਆਦਾ ਕਮਰਸ਼ੀਅਲ ਆ, ਉਹ ਸਾਡਾ ਆਪਣਾ ਸੁਭਾਅ ਨਹੀਂ ਹੈਗਾ, ਤੇ ਜ਼ਿਆਦਾ ਆਪਣੇ ਆਪ ਨੂੰ ਕਮਰਸ਼ੀਅਲ ਕਰਨਾ ਉਹ ਵੀ ਸਾਡਾ ਸੁਭਾਅ ਨਹੀਂ ਹੈਗਾ।
ਹੂੰ ਹੂੰ
ਤੇ ਬੜੀ ਕੋਸ਼ਿਸ਼ ਕਰੀਦੀ ਕਿ ਕਮਰਸ਼ੀਅਲ ਹੋਈਏ, ਪਰ ਜਿਹੜਾ ਕੁਦਰਤ ਨੇ ਬਣਾ ਹੀ ਇਸ ਤਰ੍ਹਾਂ ਦਿੱਤਾ ਦਿਮਾਗ, ਉਹ ਉਹ ਆਹੋ ਤੁਹਾਨੂੰ ਅਹ, ਕੀ ਇਹਨੂੰ ਕਹਿ ਦਿੰਦੇ ਆ, ਰਸ ਹੀ ਨਹੀਂ ਆਉਂਦਾ।
ਹੂੰ ਉਹ ਉਹ ਸਾਨੂੰ ਅਲਾਓ ਨਹੀਂ ਕਰਦਾ ਹੈ ਨਾ, ਰਾਜ ਹੀ ਨਹੀਂ ਆਉਂਦਾ ਨਾ। ਸਪੋਕਸਮੈਨ ਪੜ੍ਹਦੇ ਰਹੇ ਹੋ ਤੁਸੀਂ ਅਖਬਾਰ, ਹੈ ਨਾ?
ਹਾਂਜੀ ਹਾਂਜੀ।
ਕੀ?
ਉਹ ਅ, ਅਮੀਨ ਮਲਕ ਸਾਹਿਬ ਛਪਦੇ ਹੁੰਦੇ ਸੀ, ਅੱਥਰੀ ਉਹਨਾਂ ਦਾ ਇਹ ਛਪਣਾ ਪਾਣੀ ਵਾਲਾ।
ਹਾਂ।
ਪਹਿਲਾਂ ਤਾਂ ਅੱਥਰੀ ਛਪਦਾ, ਅੱਥਰੀ ਅੱਥਰੀ ਕਿਤਾਬ ਅਸੀਂ ਉਹ ਅਖਬਾਰ ਲੈਣ ਜਾਣੀ।
ਹੂੰ
ਉਦੋਂ ਮੈਂ ਖਾਲਸਾ ਕਾਲਜ ਕੰਮ ਕਰਦਾ, ਤੇ ਹਰ ਐਤਵਾਰ ਦੀ ਅਖਬਾਰ ਲੈਣ ਜਾਣੀ, ਜਾਂ ਉੱਥੋਂ ਨਹੀਂ ਮਿਲੀ ਤੇ ਉਹ ਹਾਲ ਗੇਟ ਉੱਥੇ ਕਿਤਾਬ ਅਖਬਾਰਾਂ ਵਧੀਆ, ਉੱਥੋਂ ਲੈਣ ਜਾਣੀ।
ਹੂੰ ਹੂੰ
ਕਈ ਵਾਰ ਉਹ ਕਾਲਮ ਵੇਖਣਾ ਅਗਲੇ ਦਿਨ ਛਪਿਆ ਵਾ, ਫਿਰ ਫਿਰ ਅਗਲੇ ਦਿਨ ਵਾਲਾ ਲਿਆਉਣਾ।
<laughs> ਹੂੰ
ਤੇ ਜ- ਜਦੋਂ ਉਹਨਾਂ ਛੋਟਾ ਕਰ ਦਿੱਤਾ ਇੱਕ ਦਿਨ ਵਿੱਚ ਉਹਨਾਂ ਕੋਈ ਐਡ ਛਾਪ ਦਿੱਤੀ, ਉਦੋਂ ਮੇਰਾ ਮੈਨੂੰ ਫਿਰ ਨਿਰਾਸ਼ਾ ਹੋਈ ਕਿ ਆਹ ਇਹਨਾਂ ਐਡ ਕਿਉਂ ਛਾਪੀ ਆ, ਇਹ ਕਾਲਮ ਇਹਨਾਂ ਛੋਟਾ ਕਰ ਦਿੱਤਾ।
ਹੂੰ। <laughs> ਠੀਕ ਹੈ, ਠੀਕ ਹੈ, ਠੀਕ ਹੈ। ਸਾਡੇ ਮੈਮ ਸੁਣਨਗੇ, ਕਹਿਣਗੇ ਉਹ ਵੀ ਚਰਨ ਸਰ ਇਦਾਂ ਕਿਉਂ ਕਹਿੰਦੇ ਆ ਨਾ।
ਹਾਂਜੀ ਹਾਂਜੀ।
ਅੱਛਾ, ਚਲੋ ਵੀਰ, ਹਮੇਸ਼ਾ ਚੜ੍ਹਦੀ ਕਲਾ ਚ ਰਹੋ, ਇਹੀ ਦੁਆ ਕਰਦੇ ਆ ਨਾ।
ਹਾਂਜੀ, ਸ਼ੁਕਰੀਆ ਜੀ।
ਤੇ ਵਧੀਆ ਲਿਖੋ ਤੁਸੀਂ, ਅਸੀਂ ਵੀ ਤੁਹਾਨੂੰ ਸਟੇਜ ਤੇ ਸੁਣ ਸਕੀਏ।
ਹਾਂਜੀ ਹਾਂਜੀ।
ਵਧੀਆ ਲੱਗਦਾ ਤੁਹਾਨੂੰ। ਐਂਡ ਸਾਰੇ ਸ਼ਹਿਰ ਘੁੰਮੋ ਤੁਸੀਂ, ਦੇਸ਼ ਵਿਦੇਸ਼ ਦੇ ਵਿੱਚ ਘੁੰਮੋ, ਹਨਾ।
ਹਾਂਜੀ, ਸ਼ੁਕਰੀਆ ਜੀ। ਹਾਂਜੀ, ਸ਼ੁਕਰੀਆ ਜੀ।
ਯੂਕੇ, ਨਿਊਜ਼ੀਲੈਂਡ ਤਾਂ ਤੁਸੀਂ ਜਾ ਆਏ ਆ, ਹੈ ਨਾ?
ਹਾਂਜੀ ਹਾਂਜੀ।
ਤੇ ਵਾਹਿਗੁਰੂ ਕਰੇ ਤੁਸੀਂ ਹਰ ਸ਼ਹਿਰ ਘੁੰਮੋ, ਹਰ ਦੇਸ਼ ਘੁੰਮੋ, ਤਰੱਕੀਆਂ ਕਰੋ।
ਸ਼ੁਕਰੀਆ ਜੀ।
Thank you so much.
Thank you ਜੀ।
Thank you ਜੀ। ਉਮੀਦ ਕਰਦੀ ਹਾਂ ਜੀ ਇਹ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਏਗੀ। Charan Likhari ਸਰ ਹੁਣੀ ਸਾਡੇ ਨਾਲ ਸੀਗੇ, ਪਿਆਰਾ ਵੀਰਾ ਸਾਡਾ, ਬਹੁਤ ਸੋਹਣਾ ਲਿਖਦਾ ਹੈ, ਜ਼ਰੂਰ ਸੁਣਿਆ ਕਰੋ ਜੀ ਤੁਸੀਂ, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦਾ ਲਿਖਦੇ ਨੇ, ਇਸ ਤਰ੍ਹਾਂ ਦਾ ਤੁਹਾਨੂੰ ਸੁਣਾਉਣਾ ਚਾਹੁੰਦੇ ਨੇ ਕਿ ਕੀ ਉਹ ਫੀਲ ਕਰਦੇ ਨੇ। ਐਂਡ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਇੰਟਰਵਿਊ। ਸਤਿ ਸ਼੍ਰੀ ਅਕਾਲ ਜੀ।